ਲੱਖੇ ਸਿਧਾਣੇ ਨੇ ਹੁਣੇ ਤਾਜ਼ੀ ਹਾਰ ਲਈ ਆ ਹਜੇ ਬਠਿੰਡੇ ਦੀ ਧਰਤੀ ਤੋਂ, ਤਾਂ ਵੀ ਉਹ ਉੱਠ ਕੇ ਕਦੇ ਰੁੱਖਾਂ ਦੇ ਮਾਮਲੇ 'ਚ, ਕਦੇ ਪੰਜਾਬ ਦੇ ਪਾਣੀ ਦੇ ਮਾਮਲੇ 'ਚ, ਹੁਣ ਫੇਰ ਹਜੇ ਦੁਬਾਰਾ ਨਵੇਂ ਸਿਰੋਂ ਕਹਿੰਦਾ ਆ ਜਿਹੜੀ ਕਿਸਾਨਾਂ ਨੇ ਅੱਗ ਲਾਈ ਉਸ ਮਾਮਲੇ ਦੇ ਵਿੱਚ, ਨਹਿਰੀ ਪਾਣੀ ਦੇ ਮਾਮਲੇ 'ਚ, ਬੋਲੀ ਦੇ ਮਾਮਲੇ 'ਚ, ਸਾਡੇ ਲੋਕਾਂ ਤੋਂ ਨਾ ਰੱਬ ਵੀ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੋਂ ਨਿਕਲ ਗਿਆ ਹੋਊਗਾ। ਕਿਸੇ ਪਾਸੇ ਅਸੀਂ ਕਿਸੇ ਨੂੰ ਨਹੀਂ ਛੱਡਦੇ। ਲੱਖੇ ਸਿਧਾਣੇ ਨੇ ਹੁਣੇ ਤਾਜ਼ੀ ਹਾਰ ਲਈ ਆ ਹਜੇ ਬਠਿੰਡੇ ਦੀ ਧਰਤੀ ਤੋਂ, ਤਾਂ ਵੀ ਉਹ ਉੱਠ ਕੇ ਕਦੇ ਰੁੱਖਾਂ ਦੇ ਮਾਮਲੇ 'ਚ, ਕਦੇ ਪੰਜਾਬ ਦੇ ਪਾਣੀ ਦੇ ਮਾਮਲੇ 'ਚ, ਹੁਣ ਫੇਰ ਹਜੇ ਦੁਬਾਰਾ ਨਵੇਂ ਸਿਰੋਂ ਕਹਿੰਦਾ ਆ ਜਿਹੜੀ ਕਿਸਾਨਾਂ ਨੇ ਅੱਗ ਲਾਈ ਉਸ ਮਾਮਲੇ ਦੇ ਵਿੱਚ, ਨਹਿਰੀ ਪਾਣੀ ਦੇ ਮਾਮਲੇ 'ਚ, ਬੋਲੀ ਦੇ ਮਾਮਲੇ 'ਚ, ਫੇਰ ਸਿਰ ਫਸਾਈ ਖੜਾ। ਹੁਣੇ ਹੁਣੇ ਹਜੇ ਤਾਜ਼ਾ ਪੰਜਾਬੀਆਂ ਨੇ ਹਰਾਇਆ ਵਾ ਤੇ ਪੰਜਾਬ ਦੇ ਮੁੱਦਿਆਂ ਲਈ ਫੇਰ ਖੜਾ ਵਾ। ਤੇ ਕਈ ਲੋਕ ਪਤਾ ਕੀ ਕਹਿੰਦੇ ਆ, ਉਹ ਪੰਜਾਬ ਦੇ ਮੁੱਦੇ ਤਾਂ ਚੱਕਦਾ, ਉਹਨੇ ਵਿਊ ਲੈਣੇ ਆ। ਬਾਈ, ਤੁਹਾਡੀ ਬੁੱਧੀ ਨੂੰ ਜੰਗਾਲ ਲੱਗਾ ਹੋਇਆ ਵਾ, ਤੁਹਾਡਾ ਕੋਈ ਇਲਾਜ ਨਹੀਂ ਹੈਗਾ। ਚਾਹੇ ਮੇਰੇ ਤੇ ਜਿਹੜਾ ਮਰਜ਼ੀ ਕਮੈਂਟ ਕਰ ਦਿਓ। ਇਹੀ ਕਾਰਨ ਆ ਸਾਡੇ ਧੱਕੇ ਖਾਣ ਦੇ, ਪੰਜਾਬ ਦੇ ਥੱਲੇ ਜਾਣ ਦੇ। ਜਿਹੜਾ ਕੋਈ ਬੰਦਾ ਚੰਗੀ ਗੱਲ ਕਰਦਾ, ਉਹਦੇ ਗਲ ਨੂੰ ਤੁਸੀਂ ਸਾਫਾ ਪਾ ਲੈਂਦੇ ਆ, ਉਹਦੇ ਗਲ ਨੂੰ ਤੁਸੀਂ ਘੁੱਟਣਾ ਸ਼ੁਰੂ ਕਰ ਦਿੰਦੇ ਆ। ਜੇ ਕੋਈ ਬੰਦਾ ਚੰਗੀ ਗੱਲ ਕਰਦਾ, ਨਹੀਂ ਚੰਗਾ ਕਹਿਣਾ ਹੁੰਦਾ, ਚੁੱਪ ਰਿਹਾ ਕਰੋ। ਨਹੀਂ ਵੋਟ ਪਾਈ, ਨਾ ਪਾਈ, ਹਰਾਤਾ ਨਾ ਤੁਸੀਂ, ਹਰਾਤਾ, ਆਪਣਾ ਕੰਮ ਕਰ ਲਿਆ। ਜੇ ਉਹ ਕੋਈ ਕੰਮ ਕਰਦਾ, ਉਹਨੂੰ ਕਰ ਲੈਣ ਦਿਓ। ਜੇ ਉਹ ਕਹਿੰਦਾ ਬੂਟੇ ਲਾ ਦਿਓ, ਉਹ 'ਚ ਕੀ ਮਾੜੀ ਗੱਲ ਹੈ? ਜੇ ਕਹਿੰਦਾ ਪਾਣੀ ਪਾਓ, ਪਾਣੀ ਜਿਹੜਾ ਵਾ ਉਹਨੂੰ ਬਚਾਓ, ਨਾ ਖਰਾਬ ਕਰੋ, ਧਰਤੀ ਆ ਤੁਹਾਡੀ, ਉਹਨੂੰ ਬੰਜਰ ਨਾ ਕਰੋ, ਕੈਂਸਰ ਇਹ 'ਚ ਨਾ ਬਣਾਓ। ਤੇ ਲੱਖੇ ਨੇ ਸਾਰੀ ਧਰਤੀ ਨੂੰ ਚੱਟਣਾ ਵਾ ਕਿ ਉਹੀ ਢਿੱਡ ਦੁਖੀ ਜਾਂਦਾ ਲੋਕਾਂ ਨਾਲ ਬਿਨਾਂ ਕਾਰਨ ਤੋਂ। ਕੋਈ ਇਲਾਜ ਨਹੀਂ ਤੁਹਾਡਾ, ਵੇਖੀ ਜਾਓ ਬਣਦਾ ਕੀ ਆ। ਲੱਗੇ ਰਹੋ ਇਦਾਂ ਜਦੋ ਜਦੀ। ਪਰ ਮੈਂ ਸਲਾਮ ਕਰਦਾ ਲੱਖੇ ਨੂੰ ਇਸ ਮਾਮਲੇ ਦੇ ਵਿੱਚ, ਬੰਦੇ ਨੇ ਐਨ ਤਸੱਲੀ ਨਾਲ ਹਾਰਿਆ, ਪਰ ਫਿਰ ਪੰਜਾਬ ਦੇ ਮੁੱਦੇ ਚੁੱਕਣ ਡਿਆ ਵਾ। ਸਲਾਮ ਹੈ ਮਿੱਤਰਾ ਤੈਨੂੰ, ਖਿੱਚ ਕੇ ਰੱਖ ਕੰਮ ਨੂੰ, ਕੋਈ ਗੱਲ ਨਹੀਂ, ਚੰਗੀ ਗੱਲ ਹੈ, ਤੂੰ ਡਟਿਆ ਹੋਇਆ ਵਾ। ਸਾਡੇ ਲੋਕਾਂ ਤੋਂ ਨਾ ਰੱਬ ਵੀ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੋਂ ਨਿਕਲ ਗਿਆ ਹੋਊਗਾ। ਕਿਸੇ ਪਾਸੇ ਅਸੀਂ ਕਿਸੇ ਨੂੰ ਨਹੀਂ ਛੱਡਦੇ। ਲੱਖੇ ਸਿਧਾਣੇ ਨੇ ਹੁਣੇ ਤਾਜ਼ੀ ਹਾਰ ਲਈ ਆ ਹਜੇ ਬਠਿੰਡੇ ਦੀ ਧਰਤੀ ਤੋਂ, ਤਾਂ ਵੀ ਉਹ ਉੱਠ ਕੇ ਕਦੇ ਰੁੱਖਾਂ ਦੇ ਮਾਮਲੇ 'ਚ, ਕਦੇ ਪੰਜਾਬ ਦੇ ਪਾਣੀ ਦੇ ਮਾਮਲੇ 'ਚ, ਹੁਣ ਫੇਰ ਹਜੇ ਦੁਬਾਰਾ ਨਵੇਂ ਸਿਰੋਂ ਕਹਿੰਦਾ ਆ ਜਿਹੜੀ ਕਿਸਾਨਾਂ ਨੇ ਅੱਗ ਲਾਈ ਉਸ ਮਾਮਲੇ ਦੇ ਵਿੱਚ, ਨਹਿਰੀ ਪਾਣੀ ਦੇ ਮਾਮਲੇ 'ਚ, ਬੋਲੀ ਦੇ ਮਾਮਲੇ 'ਚ, ਫੇਰ ਸਿਰ ਫਸਾਈ ਖੜਾ। ਹੁਣੇ ਹੁਣੇ ਹਜੇ ਤਾਜ਼ਾ ਪੰਜਾਬੀਆਂ ਨੇ ਹਰਾਇਆ ਵਾ ਤੇ ਪੰਜਾਬ ਦੇ ਮੁੱਦਿਆਂ ਲਈ ਫੇਰ ਖੜਾ ਵਾ। ਤੇ ਕਈ ਲੋਕ ਪਤਾ ਕੀ ਕਹਿੰਦੇ ਆ, ਉਹ ਪੰਜਾਬ ਦੇ ਮੁੱਦੇ ਤਾਂ ਚੱਕਦਾ, ਉਹਨੇ ਵਿਊ ਲੈਣੇ ਆ।
ਬਾਈ, ਤੁਹਾਡੀ ਬੁੱਧੀ ਨੂੰ ਜੰਗਾਲ ਲੱਗਾ ਹੋਇਆ ਵਾ, ਤੁਹਾਡਾ ਕੋਈ ਇਲਾਜ ਨਹੀਂ ਹੈਗਾ, ਚਾਹੇ ਮੇਰੇ ਤੇ ਜਿਹੜਾ ਮਰਜ਼ੀ ਕਮੈਂਟ ਕਰ ਦਿਓ। ਇਹੀ ਕਾਰਨ ਆ ਸਾਡੇ ਧੱਕੇ ਖਾਣ ਦੇ, ਪੰਜਾਬ ਦੇ ਥੱਲੇ ਜਾਣ ਦੇ। ਜਿਹੜਾ ਕੋਈ ਬੰਦਾ ਚੰਗੀ ਗੱਲ ਕਰਦਾ, ਉਹਦੇ ਗਲ ਨੂੰ ਤੁਸੀਂ ਸਾਫਾ ਪਾ ਲੈਂਦੇ ਆ, ਉਹਦੇ ਗਲ ਨੂੰ ਤੁਸੀਂ ਘੁੱਟਣਾ ਸ਼ੁਰੂ ਕਰ ਦਿੰਦੇ ਆ। ਜੇ ਕੋਈ ਬੰਦਾ ਚੰਗੀ ਗੱਲ ਕਰਦਾ, ਨਹੀਂ ਚੰਗਾ ਕਹਿਣਾ ਹੁੰਦਾ, ਚੁੱਪ ਰਿਹਾ ਕਰੋ। ਨਹੀਂ ਵੋਟ ਪਾਈ, ਨਾ ਪਾਈ, ਹਰਾਤਾ ਨਾ ਤੁਸੀਂ, ਹਰਾਤਾ, ਆਪਣਾ ਕੰਮ ਕਰ ਲਿਆ। ਜੇ ਉਹ ਕੋਈ ਕੰਮ ਕਰਦਾ, ਉਹਨੂੰ ਕਰ ਲੈਣ ਦਿਓ। ਜੇ ਉਹ ਕਹਿੰਦਾ ਬੂਟੇ ਲਾ ਦਿਓ, ਉਹ 'ਚ ਕੀ ਮਾੜੀ ਗੱਲ ਹੈ? ਜੇ ਕਹਿੰਦਾ ਪਾਣੀ ਪਾਓ, ਪਾਣੀ ਜਿਹੜਾ ਵਾ ਉਹਨੂੰ ਬਚਾਓ, ਨਾ ਖਰਾਬ ਕਰੋ, ਧਰਤੀ ਆ ਤੁਹਾਡੀ, ਉਹਨੂੰ ਬੰਜਰ ਨਾ ਕਰੋ, ਕੈਂਸਰ ਇਹ 'ਚ ਨਾ ਬਣਾਓ। ਤੇ ਲੱਖੇ ਨੇ ਸਾਰੀ ਧਰਤੀ ਨੂੰ ਚੱਟਣਾ ਵਾ ਕਿ ਉਹੀ ਢਿੱਡ ਦੁਖੀ ਜਾਂਦਾ ਲੋਕਾਂ ਨਾਲ ਬਿਨਾਂ ਕਾਰਨ ਤੋਂ। ਕੋਈ ਇਲਾਜ ਨਹੀਂ ਤੁਹਾਡਾ, ਵੇਖੀ ਜਾਓ ਬਣਦਾ ਕੀ ਆ। ਲੱਗੇ ਰਹੋ ਇਦਾਂ ਜਦੋ ਜਦੀ। ਪਰ ਮੈਂ ਸਲਾਮ ਕਰਦਾ ਲੱਖੇ ਨੂੰ ਇਸ ਮਾਮਲੇ ਦੇ ਵਿੱਚ, ਬੰਦੇ ਨੇ ਐਨ ਤਸੱਲੀ ਨਾਲ ਹਾਰਿਆ, ਪਰ ਫਿਰ ਪੰਜਾਬ ਦੇ ਮੁੱਦੇ ਚੁੱਕਣ ਡਿਆ ਵਾ। ਸਲਾਮ ਹੈ ਮਿੱਤਰਾ ਤੈਨੂੰ, ਖਿੱਚ ਕੇ ਰੱਖ ਕੰਮ ਨੂੰ, ਕੋਈ ਗੱਲ ਨਹੀਂ, ਚੰਗੀ ਗੱਲ ਹੈ, ਤੂੰ ਡਟਿਆ ਹੋਇਆ ਵਾ। ਸਾਡੇ ਲੋਕਾਂ ਤੋਂ ਨਾ ਰੱਬ ਵੀ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੋਂ ਨਿਕਲ ਗਿਆ ਹੋਊਗਾ। ਕਿਸੇ ਪਾਸੇ ਅਸੀਂ ਕਿਸੇ ਨੂੰ ਨਹੀਂ ਛੱਡਦੇ। ਲੱਖੇ ਸਿਧਾਣੇ ਨੇ ਹੁਣੇ ਤਾਜ਼ੀ ਹਾਰ ਲਈ ਆ ਹਜੇ ਬਠਿੰਡੇ ਦੀ ਧਰਤੀ ਤੋਂ, ਤਾਂ ਵੀ ਉਹ ਉੱਠ ਕੇ ਕਦੇ ਰੁੱਖਾਂ ਦੇ ਮਾਮਲੇ 'ਚ, ਕਦੇ ਪੰਜਾਬ ਦੇ ਪਾਣੀ ਦੇ ਮਾਮਲੇ 'ਚ, ਹੁਣ ਫੇਰ ਹਜੇ ਦੁਬਾਰਾ ਨਵੇਂ ਸਿਰੋਂ ਹੋ ਗਏ ਨਾ ਆ ਜਿਹੜੀ ਕਿਸਾਨਾਂ ਨੇ ਅੱਗ ਲਾਈ ਉਸ ਮਾਮਲੇ ਦੇ ਵਿੱਚ, ਨਹਿਰੀ ਪਾਣੀ ਦੇ ਮਾਮਲੇ 'ਚ, ਬੋਲੀ ਦੇ ਮਾਮਲੇ 'ਚ ਫੇਰ ਸਿਰ ਫਸਾਈ ਖੜਾ। ਹੁਣੇ ਹੁਣੇ ਹਜੇ ਤਾਜ਼ਾ ਪੰਜਾਬੀਆਂ ਨੇ ਹਰਾਇਆ ਵਾ ਤੇ ਪੰਜਾਬ ਦੇ ਮੁੱਦਿਆਂ ਲਈ ਫੇਰ ਖੜਾ ਵਾ। ਤੇ ਕਈ ਲੋਕ ਪਤਾ ਕੀ ਕਹਿੰਦੇ ਆ, ਉਹ ਪੰਜਾਬ ਦੇ ਮੁੱਦੇ ਤਾਂ ਚੱਕਦਾ, ਉਹਨੇ ਵਿਊ ਲੈਣੇ ਆ। ਬਾਈ, ਤੁਹਾਡੀ ਬੁੱਧੀ ਨੂੰ ਜੰਗਾਲ ਲੱਗਾ ਹੋਇਆ ਵਾ,